ਥੱਕ ਜਾਨੀ ਆਂ, ਥੱਕ ਜਾਨੀ ਆਂ ਸੰਬਰ ਦੀ ਕਿੱਲੇ ਦਾ ਵੇੜਾ ਵੇ, ਥੱਕ ਜਾਨੀ ਆਂ ਸੰਬਰ ਦੀ ਕਿੱਲੇ ਦਾ ਵੇੜਾ ਵੇ।
ਹਾਂ, ਕੀ ਪੁੱਛਣਾ?
ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ, ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ, ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ।
ਹਾਂ, ਬਹੁਤ ਸਾਰਾ ਮਾਣ ਸੁਮਨ ਅਖਤਰ ਜੀ, ਸਾਡੇ ਭੂਆ ਜੀ, ਸਾਡੇ ਬਾਬਾ ਜੀ, ਬਹੁਤ ਸਾਰਾ ਮਾਣ, ਇੰਨਾ ਮਾਣ, ਬੜੀ ਮਿਹਰਬਾਨੀ, thank you.
Thank you very much.
Binder tent house.
ਥੱਕ ਜਾਨੀ ਆਂ, ਥੱਕ ਜਾਨੀ ਆਂ, ਥੱਕ ਜਾਨੀ ਆਂ ਸੰਬਰ ਦੀ ਕਿੱਲੇ ਦਾ ਵੇੜਾ ਵੇ, ਥੱਕ ਜਾਨੀ ਆਂ ਸੰਬਰ ਦੀ ਕਿੱਲੇ ਦਾ ਵੇੜਾ ਵੇ।
ਅੱਛਾ, ਅੱਗੇ ਆ ਜਾ, ਥੱਕ ਜਾ ਮੇਰੀ ਦੋਤੀ ਪਰੀ,
ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ, ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ, ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ।
ਆ ਜਾ, ਬਹਿ ਜਾ ਭਾਈ, ਬਹਿ ਜਾ। ਹੋ ਪੌਣਪੁਰੇ ਦੀ, ਪੌਣਪੁਰੇ ਦੀ, ਪੌਣਪੁਰੇ ਦੀ ਵਗਦੀ ਪੱਤਾ ਪੱਤਾ ਹੱਲੇ ਨੀ, ਹੋ ਪੌਣਪੁਰੇ ਦੀ ਵਗਦੀ ਪੱਤਾ ਪੱਤਾ। ਖਿੱਚ ਕੇ ਮੰਜੀ, ਖਿੱਚ ਕੇ ਮੰਜੀ ਕਰ ਲੈ ਜੱਟੀਏ ਤੂੰ ਤਾਂ ਥੱਲੇ ਨੀ, ਖਿੱਚ ਕੇ ਮੰਜੀ ਕਰ ਲੈ ਜੱਟੀਏ ਤੂੰ ਤਾਂ ਥੱਲੇ ਨੀ, ਹੋ ਖਿੱਚ ਕੇ ਮੰਜੀ ਕਰ ਲੈ ਜੱਟੀਏ ਤੂੰ ਤਾਂ ਥੱਲੇ ਨੀ। ਥੱਕ ਜਾਨੀ ਆ,
ਥੱਕ ਜਾਨੀ ਆਂ, ਥੱਕ ਜਾਨੀ ਆਂ, ਥੱਕ ਜਾਨੀ ਆਂ ਸੰਬਰ ਦੀ ਕਿੱਲੇ ਦਾ ਵੇੜਾ ਵੇ, ਥੱਕ ਜਾਨੀ ਆਂ ਸੰਬਰ ਦੀ ਕਿੱਲੇ ਦਾ ਵੇੜਾ ਵੇ।
ਇੱਧਰ ਯਾਰ, ਥੱਕ ਜਾ।
ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ, ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ, ਏਸੀ ਵਾਲਾ ਦੱਸ ਹਾਣੀਆਂ ਕਮਰਾ ਕਿਹੜਾ ਵੇ।
ਹੋ ਪੌਣਪੁਰੇ ਦੀ, ਪੌਣਪੁਰੇ ਦੀ, ਪੌਣਪੁਰੇ ਦੀ ਵਗਦੀ ਪੱਤਾ ਪੱਤਾ ਹੱਲੇ ਨੀ, ਹੋ ਪੌਣਪੁਰੇ ਦੀ ਵਗਦੀ ਪੱਤਾ ਪੱਤਾ ਹੱਲੇ ਨੀ। ਅੱਜ ਖਿੱਚ ਕੇ ਮੰਜੀ ਕਰ ਲੈ ਜੱਟੀਏ ਤੂੰ ਤਾਂ ਥੱਲੇ ਨੀ, ਖਿੱਚ ਕੇ ਮੰਜੀ ਕਰ ਲੈ ਜੱਟੀਏ ਤੂੰ ਤਾਂ ਥੱਲੇ ਨੀ, ਹੋ ਖਿੱਚ ਕੇ ਮੰਜੀ ਕਰ ਲੈ ਜੱਟੀਏ ਤੂੰ ਤਾਂ ਥੱਲੇ ਨੀ। ਆਜਾ।
ਪਰ ਜਦੋਂ ਗਏ ਤਾਂ ਆਪਦੇ ਦਮ ਨਾਲ ਗਏ ਨੇ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਹਰਿਆਣਾ ਤੋਂ ਬਿਲੋਂਗ ਕਰਦੀ ਹਾਂ। ਮੈਂ ਥੋੜਾ ਜਿਹਾ ਅਟਕ ਜਾਂਦੀ ਹਾਂ ਪੰਜਾਬੀ 'ਚ, ਬਟ ਫਿਰ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਕਰਦੀ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ, ਕਿਉਂਕਿ ਮੈਂ ਹਰਿਆਣੇ ਤੋਂ ਉੱਠ ਕੇ ਆਈ ਹਾਂ। ਪੰਜਾਬ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਇੱਜ਼ਤ ਮਿਲੀ ਹੈ, ਜਿੰਨੀ ਮੈਂ ਸੋਚ ਵੀ ਨਹੀਂ ਸਕਦੀ ਸੀ ਉਨੀ ਇੱਜ਼ਤ ਮਿਲੀ ਆ। ਤੇ ਇੱਕ ਵਾਰੀ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ thank you.
Thank you ਜੀ, ਬਹੁਤ ਬਹੁਤ ਮਿਹਰਬਾਨੀ,
thank you ਜੀ। ਹੁਣ ਦੋ ਬੋਲ ਆਪਣੇ ਅਮਨ ਬਠਿੰਡਾ ਜੀ ਤੇ ਅਮਨ ਜੀ 2-4 ਮਿੰਟ ਹੀ ਲਾਇਓ, 1 ਮਿੰਟ ਸੁਣ ਕੇ।
ਸ਼ੁਕਰੀਆ।
ਆ ਗਏ, ਆ ਗਏ ਅਜੇ ਜਾ। ਮਹਿੰਦੀ ਮਹਿੰਦੀ ਮਹਿੰਦੀ।
ਭੀਖੀ ਵਾਲੇ ਭੈਣ ਸੁਮਨ ਅਖਤਰ ਜੀ ਤੇ ਸਾਡੀ ਜਿੰਦ ਜਾਨ ਜੋਗਾ ਬਾਈ, ਸੋ ਜਿਮੀ ਬਾਈ ਹੋਰੀ ਹਨਾ, ਹਰਜੀਤ ਬਾਈ ਹੋਰੀ ਹਨਾ, ਸੋ ਸਾਰਿਆਂ ਦਾ ਬਹੁਤ ਬਹੁਤ thank you, love you ਆ। ਬਹੁਤ ਚੰਗਾ ਲੱਗਿਆ ਇੱਥੇ ਆ ਕੇ ਹਨਾ, ਬਹੁਤ ਵਧੀਆ ਲੱਗਿਆ, ਮੇਰੇ ਕੋਲੇ ਸ਼ਬਦ ਨਹੀਂ। Thank you ਸਾਰਿਆਂ ਦਾ, ਲਵ you.
ਸ਼ਬਦ ਤਾਂ ਬਹੁਤ ਨੇ, ਹੁਣ ਮੈਡਮ ਵੀ ਮੈਨੂੰ ਲੱਗਦਾ ਕੁਝ ਨਾ ਕੁਝ ਜੈਸੀ ਵੀ ਭਾਸ਼ਾ।
ਮੇਰੇ ਕੋਲੇ ਵੈਸੇ ਸ਼ਬਦ ਨਹੀਂ ਹੈਗੇ ਤੁਹਾਡੇ ਲਈ, ਸੋ ਲਵ you ਆ ਸਾਰਿਆਂ ਨੂੰ, ਬਹੁਤ ਜ਼ਿਆਦਾ ਪਿਆਰ। ਉਸਤਾਦ ਬੱਗਾ ਢੋਲੀ, ਸੋ ਸਾਡੀ ਭੈਣ ਸੁਮਨ ਅਖਤਰ ਜੀ, ਸਾਡੇ ਪੁਰਾਣੇ ਸਾਥੀ ਜੋਗਾ ਬਾਈ ਜੀ ਤੇ ਭਰਾ ਹੋਰੀ, ਮੇਰੇ ਕੋਲੇ ਕੁਝ ਸ਼ਬਦ ਨਹੀਂ, ਬਸ ਮੈਂ ਇੰਨਾ ਕਹੂੰਗਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਜੇ ਕੋਈ ਆਪਾਂ ਚੰਗਾ ਕਰਾਂਗੇ, thank you, ਜੇ ਕੋਈ ਆਪਾਂ ਚੰਗਾ ਕਰਾਂਗੇ ਤਾਂ ਹੀ ਆਪਾਂ ਨੂੰ ਸਲਾਮਾਂ ਹੁੰਦੀਆਂ, ਤਾਂ ਹੀ ਆਪਾਂ ਨੂੰ ਤਾੜੀਆਂ ਵੱਜਦੀਆਂ। ਤੁਸੀਂ ਸਾਰੇ ਸਤਿਕਾਰਯੋਗ ਬੈਠੇ ਹੋ, ਸਾਡਾ ਐਦਾਂ ਦਾ ਕੋਈ ਐਕਟ ਨਹੀਂ ਹੋਊ ਜਾਂ ਸਟੈਪ ਨਹੀਂ ਹੋਊ ਜਿਹਨੂੰ ਦੇਖ ਕੇ ਤੁਸੀਂ ਨਾ ਨਾਲ ਬੈਠੀ ਤੁਹਾਡੇ ਭੈਣ ਵੀ ਹੋ ਸਕਦੀ ਹੈ, ਮਾਂ ਵੀ ਹੋ ਸਕਦੀ ਹੈ।